ਫਗਵਾੜਾ ਦੇ ਨਜ਼ਦੀਕੀ ਪਿੰਡ ਮਾਨਾਂਵਾਲੀ ਦੀ ਰਹਿਣ ਵਾਲੀ ਵਿਵਾਹਿਤ ਮਹਿਲਾ ਦੀ ਭੇਦ ਭਰੇ ਹਾਲਾਤਾਂ ਵਿੱਚ ਹੋਈ ਮੌਤ, ਦੋਸ਼ੀਆਂ ਖਿਲਾਫ ਕਾਰਵਾਈ ਨਾ ਹੋਣ ਕਰਕੇ ਪਰਿਵਾਰਿਕ ਮੈਂਬਰਾਂ ਨੇ ਥਾਣਾ ਸਤਨਾਮਪੁਰਾ ਦੇ ਬਾਹਰ ਲਗਾਇਆ ਧਰਨਾ।
ਕਰ ਦਿਓ, ਕਰ ਦਿਓ ਬੰਦ ਹੁਣ ਜਰਾ। ਉਹਨਾਂ ਹਟੋ ਪਿੱਛੇ ਕੋਈ। ਉਹਨਾਂ ਹਟੋ ਪਿੱਛੇ, ਬਹਿ ਜਾਓ ਸਾਰੇ ਜਣੇ।
ਸੁਸਾਈਡ ਕੀਤਾ, ਕਿਉਂ ਕੀਤਾ? ਵੱਡੀ ਗੱਲ ਇਹ ਆ ਕਿ ਆਪਾਂ ਸਾਰੇ ਜਣੇ ਅਸੀਂ ਵੀ ਲੱਭਦੇ ਹਾਂ ਉੱਧਰ ਵੀ ਕੁੜੀ ਨੇ ਸੁਸਾਈਡ ਕਿਉਂ ਕੀਤਾ। ਹੋ ਗਈਆਂ। ਅੱਜ ਵੀ ਮੈਂ ਘਰ ਬੈਠਾ, ਉਹਨਾਂ ਨੂੰ ਇਹ ਗੱਲ ਪੁੱਛੀ, ਦੱਸਿਆ ਸੀ ਵੀ ਤੁਸੀਂ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੈ? ਉਹ ਕਹਿੰਦਾ ਕਿਹਾ ਸੀ ਵੀ ਚਲੋ, ਇਹ ਕਹਿੰਦੇ ਦੱਸਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਵਿਆਹ।
ਸਾਰੇ ਅੱਗੇ ਬੇਨਤੀ ਹੈ।
11 ਇਹ ਬਣੇ 26, 11ਵੇਂ ਮਹੀਨੇ ਦੇ ਤਰੀਕ ਨੂੰ ਹੋਇਆ ਸੀਗਾ, 26 ਤਰੀਕ ਸੀ, 11ਵਾਂ ਮਹੀਨਾ ਸੀ।
ਹਾਂਜੀ।
ਤੇ ਇਸ ਮਹੀਨੇ ਵਿਆਹ ਹੋਏ ਨੂੰ 40 ਦਿਨ ਹੋਏ ਆ।
40 ਦਿਨ ਹੋਏ।
40 ਦਿਨ ਹੋਏ ਵਿਆਹ ਹੋਏ ਨੂੰ। ਤੇ ਕੁੜੀ ਪਹਿਲੀ ਵਾਰ ਇੱਕ ਵਾਰੀ ਜਾ ਕੇ ਮੁੜ ਕੇ ਆਈ, ਆ ਕੇ ਦੂਸਰੇ ਦਿਨ ਲੈ ਗਿਆ, ਲੈ ਕੇ ਕਹਿੰਦਾ ਮੈਂ ਜਠੇਰੀ ਮੱਥਾ ਟੇਕਣਾ ਹੈ, ਫਟਾਫਟ ਲੈ ਕੇ ਚਲਾ ਗਿਆ। ਅਸੀਂ ਕਿਹਾ ਚਲ ਕੋਈ ਨਹੀਂ। ਬਾਅਦ ਵਿੱਚ ਜਦੋਂ ਕੁੜੀ ਮੁੰਡੇ, ਜਦੋਂ ਅਸੀਂ ਗੱਲ ਕਰਦੇ ਸੀ, ਸਾਨੂੰ ਨਾ ਕੁੜੀ ਨਾਲ ਗੱਲ ਨਹੀਂ ਸੀ ਚੱਜ ਨਾਲ ਕਰਾਉਂਦਾ। ਤੇ ਫੇਰ ਨਾ ਫੋਨ ਦਿੰਦਾ ਸੀ ਤੇ ਵਹਿਮ ਜ਼ਿਆਦਾ ਰੱਖਦਾ ਸੀਗਾ ਵੀ ਤੂੰ ਸੋਹਣੀ ਆ ਤੇ ਮੈਂ ਕਾਲਾ ਆ ਤੇ ਤੂੰ ਮੈਨੂੰ ਕਿਸੇ ਨਾਲ ਹੋਰ ਨਾਲ ਗੱਲ ਕਰਨੀ ਹੋਊਗੀ। ਹਰ ਤਰ੍ਹਾਂ ਟੌਰਚਰ ਕਰਦਾ ਹੁੰਦਾ ਸੀ। ਫੇਰ ਵੀ ਅਸੀਂ ਕਹਿਣਾ ਚਲੋ ਕੋਈ ਗੱਲ ਨਹੀਂ, ਇਹਨੂੰ ਬੈਠ ਕੇ ਸਮਝਾਉਂਦੇ ਆ। ਸਮਝਾਇਆ ਵੀ, ਗਏ ਵੀ, ਮੰਮੀ ਡੈਡੀ ਸਾਰਾ ਸਮਝਾ ਕੇ ਆਏ ਔਰ ਉਹ ਮੰਨ ਗਿਆ, ਕਹਿੰਦਾ ਮੁੜ ਕੇ ਇਹ ਗੱਲ ਨਹੀਂ ਹੁੰਦੀ। ਫਿਰ ਉਹਦਾ ਭਰਾ ਭਰਜਾਈ ਗਏ, ਉਸ ਗੱਲ ਨੂੰ ਫੇਰ ਉਹ ਮਿਲਣ ਤਾਂ ਹਰ ਕੋਈ ਜਾਂਦਾ ਹੀ ਆ ਭੈਣਾਂ ਭਰਾਵਾਂ ਨੂੰ। ਕਹਿੰਦਾ ਇਹ ਕਿਉਂ ਸੱਦੇ ਆ, ਕਿਹੜੀ ਗੱਲੋਂ ਸੱਦੇ ਆ? ਜਦੋਂ ਉਹ ਚਲੇ ਗਏ ਤਾਂ ਬਾਅਦ ਵਿੱਚ ਇਹਨੇ ਲੜਾਈ ਕੀਤੀ। ਉਸ ਤੋਂ ਬਾਅਦ ਪਤਾ ਨਹੀਂ ਸਾਨੂੰ ਵੀ ਇਹਨੇ ਸੁਸਾਈਡ ਕੁੜੀ ਨੂੰ ਕੀਤਾ ਗਿਆ, ਕਿੱਦਾਂ ਕੀਤਾ ਗਿਆ, ਕਿੱਦਾਂ ਨਹੀਂ ਹੈਗਾ। ਸਾਨੂੰ ਤਾਂ ਬਸ ਇਹੀ ਦੱਸਿਆ ਵੀ ਤੁਹਾਡੀ ਕੁੜੀ ਕੁਛ ਖਾ ਬੈਠੀ ਆ ਤੇ ਡਿੱਗ ਪਈ ਆ ਤੇ ਆ ਕੇ ਸਾਂਭ ਲਓ। ਮੁੜ ਕੇ ਆਪੇ ਲੈ ਕੇ ਜਾ ਕੇ ਤਾਂ ਆਪ ਛੱਡ ਕੇ ਚਲਾ ਗਿਆ ਤੇ ਆਪ ਬਾਹਰ ਨੂੰ ਚਲਾ ਗਿਆ ਤੇ ਕੁੜੀ ਨੂੰ ਉੱਥੇ ਛੱਡ ਕੇ ਚਲਾ ਗਿਆ। ਮੁੰਡਾ ਬਾਹਰ ਚਲਾ ਗਿਆ ਮੁੰਡਾ, ਉਸੇ ਟਾਈਮ ਹੀ ਉਹਨੇ ਫਲਾਈਟ ਕਰਾਈ ਤੇ ਚਲਾ ਗਿਆ। ਸਾਨੂੰ 4 ਦਿਨ ਹੋ ਗਏ ਆ ਫਿਰਦਿਆਂ ਨੂੰ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਹੈਗੀ ਆ। ਕੁੜੀ ਅਜੇ ਪੋਸਟਮਾਰਟਮ ਵੀ ਨਹੀਂ ਹੋਇਆ ਤੇ ਨਾ ਹੀ ਉਹਦੀ ਲਾਸ਼ ਵੀ ਰੁਲਦੀ ਆ ਤੇ ਓਦਾਂ ਵੀ ਸਾਡੇ ਨਾਲ ਧੱਕਾ ਹੀ ਹੋਇਆ ਹੈ, ਕੋਈ ਨਹੀਂ ਸਾਡੀ ਕਾਰਵਾਈ ਕਰਦਾ ਹੁਣ ਅਸੀਂ ਬਸ 10 ਜਣੇ ਆਏ ਮਿਹਰਬਾਨੀ ਕੀਤੀ ਜਾਂਦੀ ਹੈ ਕਿ ਇਹਨਾਂ ਨੂੰ ਇਦਾਂ ਦੇ ਗੰਦਿਆਂ ਬੰਦਿਆਂ ਦਾ ਜਿਹੜਾ ਆ ਵੀ ਉਹਨਾਂ ਨਾਲ ਕਾਰਵਾਈ ਕੀਤੀ ਜਾਵੇ, ਮੁੰਡੇ ਨੂੰ ਪੇਸ਼ ਕੀਤਾ ਜਾਵੇ, ਜਿੱਦਾਂ ਵੀ ਹੋਵੇ, ਉਹਨਾਂ ਦੀਆਂ ਭੈਣਾਂ ਨੂੰ ਵੀ ਕੀਤਾ ਜਾਵੇ ਤੇ ਸਾਡਾ ਫਿਰ ਅਸੀਂ ਬੈਠ ਕੇ ਫੈਸਲਾ ਕਰਕੇ ਅਸੀਂ ਸੰਸਕਾਰ ਕਰ।
ਸਾਡੀ ਕੋਈ ਨਹੀਂ ਸੁਣਵਾਈ ਕਰਦਾ। ਮੰਗ
ਕਿਹੜੇ ਪਿੰਡ ਦਾ ਮਸਲਾ ਮਾਮਲਾ ਜੀ?
ਇਹ ਮਾਨਾਂਵਾਲੀ ਦਾ ਆ, ਮੁੰਨਾ ਪਿੰਡ ਤੋਂ, ਮੁੰਨਾ ਪਿੰਡ, ਮੁੰਨੇ ਪਿੰਡ ਤੋਂ ਮਾਨਾਂਵਾਲੀ ਸੀ। ਹਾਂਜੀ।
ਸਹੁਰੇ ਮਾਨਾਂਵਾਲੀ।
ਹੁਣ ਤੁਹਾਨੂੰ ਪੁਲਿਸ ਕੀ ਕਹਿੰਦੀ ਆ?
ਪੁਲਿਸ ਕਹਿੰਦੀ ਆ ਵੀ ਅਸੀਂ ਪੇਸ਼ ਕਰਾਂਗੇ, ਵੀ ਅਸੀਂ ਕਿਹਾ ਕੁੜੀਆਂ ਪੇਸ਼ ਕਰੋ, ਜਿਹੜੇ ਕੁੜੀਆਂ ਉਸ ਵੇਲੇ ਅਵੇਲੇਬਲ ਸੀ ਜਦੋਂ ਕਿ ਉਹਨਾਂ ਨੇ ਬਹਿਸ ਵਸਾਈਆ ਹੁੰਦਾ ਸੀਗਾ, ਵੀ ਉਹਨਾਂ ਨੂੰ ਪੇਸ਼ ਕਰੋ, ਉਹਦੇ ਭਰਾ ਨੂੰ ਪੇਸ਼ ਕਰੋ ਮੁਲਜ਼ਮ ਨੂੰ।
ਆਈ ਨਹੀਂ ਹੁੰਦੀ, ਕਹਿੰਦੇ
ਤੇ ਕਹਿੰਦੇ ਵੀ ਉਹ ਤਾਂ ਬਾਹਰ ਚਲਾ ਗਿਆ ਹੈ। ਅਸੀਂ ਕਿਹਾ ਜਿੱਥੇ ਮਰਜ਼ੀ ਗਿਆ ਉਹਨੂੰ ਪੇਸ਼ ਕਰੋ।
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ?
ਨਹੀਂ ਕਿਸੇ ਦੀ, 4 ਦਿਨ ਹੋ ਗਏ ਆ ਬਸ, ਲਾਸ਼ ਅਜੇ ਉੱਥੇ ਮੁੜ ਕੇ ਦਿੱਤੀ ਆ। ਸਾਡੀ ਮੰਗ ਹੈ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੀ ਕੁੜੀ ਜਿਹੜੀ ਉਹ ਜਿਹੜੀ ਆ ਉਹਨਾਂ ਨੇ ਕੀਤਾ ਆ, ਉਹਨਾਂ ਉਹਦਾ ਮਤਲਬ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਨਾਲ ਧੱਕਾ ਹੋਇਆ।
ਸਾਨੂੰ ਥਾਣੇ ਨੂੰ
ਮੁੰਡੇ ਨੂੰ ਵੀ ਅਰੈਸਟ ਕਰੋ ਤੇ ਕੁੜੀਆਂ ਨੂੰ ਵੀ ਅਰੈਸਟ ਕਰੋ।
ਦੌੜ ਗਿਆ ਪ੍ਰਾਹੁਣਾ, ਦੌੜ ਗਿਆ, ਮਰੀ ਨੂੰ ਛੱਡ ਕੇ ਦੌੜ ਗਿਆ। ਸਾਡੀ ਭੈਣ ਉੱਥੇ ਕੱਲੀ ਕਮਲੀ ਹੋ ਗਈ, ਮਾਂ ਕੁੜੀ ਦੀ ਕਮਲੀ ਹੋ ਗਈ, ਉੱਥੇ ਕੋਈ ਨਹੀਂ ਪੁੱਛਦਾ।
ਮਾਂ ਨੂੰ ਭਰਮਾ ਲਿਆ। ਉੱਥੇ ਧਮਕੀਆਂ ਦਿੰਦਾ ਸੀ ਦਾਜ ਦੋ।
ਕਹਿੰਦੇ ਸਾਡੇ ਤੇ।
ਸਰ, ਇਹਨਾਂ ਨੇ ਸਾਡੀ ਕੁੜੀ ਨੂੰ ਨਾ ਗੋਲੀਆਂ ਦਿੱਤੀਆਂ ਕਣਕ ਦੀਆਂ, ਠੀਕ ਆ। ਟੌਰਚਰ ਕਰਦਾ ਸੀਗਾ ਉਹ ਦਿਨ ਰਾਤ, ਠੀਕ ਆ। ਉਹਨੇ ਥੋੜਾ ਬਹੁਤਾ ਦੱਸਿਆ, ਉਹਨੂੰ ਇੰਨਾ ਨਹੀਂ ਪਤਾ ਸੀਗਾ ਸਰ ਇਹਨਾਂ ਨੇ ਮਾਰ ਹੀ ਦੇਣੀ ਆ, ਹੈਂ।
ਕਿੰਨੀ ਦੇਰ ਹੋ ਗਈ ਸੀ ਵਿਆਹ ਨੂੰ?
ਸਰ, ਮਹੀਨਾ ਕੁ ਹੋਇਆ ਹਜੇ ਤਾਂ, ਮਸੀਂ ਸਵਾ ਮਹੀਨਾ ਹੋਇਆ ਵਿਆਹ ਨੂੰ।
ਵਗੈਰਾ ਵੀ ਰੱਖਦੇ ਸੀ?
ਹਾਂ ਸਰ, ਟੌਰਚਰ ਕਰਦਾ ਸੀ ਜੀ, ਮਾਰਦਾ ਕੁੱਟਦਾ ਸੀਗਾ, ਠੀਕ ਆ।
ਕੋਈ ਡਿਮਾਂਡ ਵਗੈਰਾ ਵੀ ਰੱਖਦੇ ਸੀਗੇ?
ਸ਼ਾਇਦ ਸਰ ਟੁੰਬਾ ਟੰਬਾ ਮੰਗਦਾ ਹੋਊਗਾ, ਕੁਛ ਕਹਿੰਦਾ ਹੀ ਸੀ ਉਹਨਾਂ ਨੂੰ, ਹਾਂ, ਕਿ ਕੁਛ ਲੈ ਕੇ ਆ।
ਡੈਥ ਹੋਈ ਹੈ ਜੀ ਇਹਨਾਂ ਦੀ?
ਹਾਂਜੀ।
ਡੈਥ ਕਿੱਦਣ ਹੋਈ ਹੈ?
ਡੈਥ 6 ਨੂੰ।
6 ਤਰੀਕ ਨੂੰ?
ਹਾਂਜੀ।
ਕੀ ਨਾਂ ਕੀ ਹੈ ਜੀ ਇਹਦੇ ਪ੍ਰਾਹੁਣੇ ਦਾ?
ਉਹਦਾ ਨਾਂ ਸਰ ਰਵੀ ਆ।
ਕਿੱਥੇ ਦਾ ਰਹਿਣ ਵਾਲਾ?
ਮਾਨਾਂਵਾਲੀ ਦਾ, ਮਾਨਾਂਵਾਲੀ ਦਾ ਸਰ, ਪਿੰਡ ਮਾਨਾਂਵਾਲੀ ਦਾ ਆ, ਹਾਂਜੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸਰ ਜਲੰਧਰ ਤੋਂ ਆ।
7 ਤਰੀਕ ਬੁੱਧਵਾਰ ਨੂੰ ਡੈਥ ਹੋਈ?
ਹਾਂਜੀ, ਰਾਤ ਨੂੰ
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਹਾਂਜੀ।
ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਮਾਮਲਾ?
ਸਰ ਹਾਂ, ਹਾਂਜੀ ਸਰ, ਕੀਤੀ ਆ ਹੁਣ ਤਾਂ, ਕਿਉਂਕਿ ਉਦੋਂ ਤਾਂ ਸਰ ਪਤਾ ਹੀ ਨਹੀਂ ਸੀਗਾ, ਕਿਉਂਕਿ ਉਹਨਾਂ ਨੂੰ ਜਿੱਦਾਂ ਮਾਰ ਕੇ ਉਹ ਲੈ ਕੇ ਆਇਆ ਘਰੋਂ ਪੂਰੀ, ਉਹਨੂੰ ਡੈੱਡ ਕਰਕੇ ਲੈ ਕੇ ਆਇਆ ਹਸਪੀਟਲ, ਠੀਕ ਆ। ਘਰਦਿਆਂ ਨੂੰ ਉਹਨਾਂ ਨੇ ਫੋਨ ਕੀਤਾ ਕਿ ਆ ਕੇ ਲੈ ਜਾ, ਸਿਰਫ ਬੋਡੀ ਉਹਨਾਂ ਦੇ ਹਵਾਲੇ ਕਰ ਗਿਆ, ਉੱਥੋਂ ਗਾਇਬ ਹੋ ਗਿਆ ਉਹ।
ਕਿਹੜੀ ਕੰਟਰੀ ਤੋਂ ਹੋ ਪਤਾ ਲੱਗਾ?
ਫਰਾਂਸ ਚ ਆ ਸਰ।
ਪਹਿਲਾਂ ਵੀ ਫਰਾਂਸ ਤੋਂ ਆਇਆ?
ਹਾਂਜੀ, ਸ਼ਾਇਦ ਫਰਾਂਸ ਚ ਹੀ ਆ।
ਹਾਂਜੀ ਭਾਈ, ਕੀ ਮਾਮਲਾ ਜਿਹੜਾ ਸਤਨਾਮਪੁਰੇ ਥਾਣੇ ਆਏ ਆ?
ਅੱਜ ਅਸੀਂ ਸਤਨਾਮਪੁਰੇ ਥਾਣੇ ਆਏ, 4 ਦਿਨ ਹੋ ਗਏ ਸਾਡੀ ਲੜਕੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਊਨਾ ਪਿੰਡ ਤੋਂ।
ਕੀ ਨਾਮ ਹੈ ਜੀ?
ਕੁੜੀ ਦਾ ਉਮਾ ਬਸਰਾ, ਮਾਨਾਂਵਾਲੀ ਪਿੰਡ ਦੇ।
ਉਮਾ ਬਸਰਾ।
ਹਾਂਜੀ, ਹੁਣ ਬੋਲੋ ਜੀ, ਕੀ ਮਾਮਲਾ ਜੀ?
ਹਾਂਜੀ, ਮੈਂ ਸੁਖਦੇਵ ਸਿੰਘ, ਆਮ ਆਦਮੀ ਪਾਰਟੀ ਹਲਕਾ ਬੰਗਾ ਤੋਂ ਬੋਲ ਰਿਹਾ ਜੀ। ਸਾਡੀ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੀ ਲੜਕੀ ਉਮਾ ਬਸਰਾ, 4 ਦਿਨ ਹੋ ਗਏ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਡੈੱਡ ਬੋਡੀ ਸਿਵਲ ਹਸਪੀਟਲ ਦੇ ਵਿੱਚ ਪੋਸਟਮਾਰਟਮ ਲਈ ਪਈ ਆ ਔਰ ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, SHO ਨੇ ਵੀ ਪੈਸੇ ਲੈ ਲਏ, ਗੁਰਦੇਵ ਸਿੰਘ ASI ਨੇ ਵੀ ਪੈਸੇ ਲੈ ਲਏ। ਸਾਡੀ ਕੋਈ ਸੁਣਵਾਈ। ਇਹ ਸਤਨਾਮਪੁਰਾ ਥਾਣਾ ਪੈਂਦਾ ਜੀ, ਫਗਵਾੜਾ। ਪੈਸੇ ਲੈ ਲਏ ਆ, ਪੰਚਾਇਤ ਆ ਕੇ ਬੈਠੀ ਆ, ਕੋਈ ਸੁਣਵਾਈ ਨਹੀਂ ਹੋ ਰਹੀ।
ਪੋਸਟਮਾਰਟਮ ਹੋ ਗਿਆ ਜੀ?
ਨਹੀਂ ਜੀ, ਪੋਸਟਮਾਰਟਮ ਨਹੀਂ ਹੋਇਆ। ਜਿੰਨਾ ਚਿਰ ਮੁੰਡਾ, ਉਹਦੀਆਂ ਤਿੰਨ ਭੈਣਾਂ ਨਹੀਂ ਫੜੀਆਂ ਜਾਂਦੀਆਂ, ਓਨਾ ਚਿਰ ਪੋਸਟਮਾਰਟਮ ਨਹੀਂ ਹੋਊਗਾ।
ਇਹਦੇ ਕਹਿੰਦੇ ਨਾਮ ਤੇ ਪਰਚਾ ਹੋਇਆ ਜੀ, ਬਾਈ ਨੇ?
ਬਾਈ ਨੇਮ
ਰਵੀ ਲਾਲ ਸਨ ਆਫ ਸੋਹਣ ਲਾਲ, ਇਹ ਇਹਨਾਂ ਦੇ ਹਸਬੈਂਡ ਆ ਉਮਾ ਦੇ, ਤੇ ਇਹਦੀ ਭੈਣ ਹੈਗੀ ਆ ਮਨਪ੍ਰੀਤ, ਜੋਤੀ ਤੇ ਮਨਦੀਪ।
ਚੌਥੀ ਕਿਹੜੀ ਹੈ? ਚੌਥੀ ਦਾ ਵੀ ਦਿਖਾਓ।
ਨਹੀਂ, ਉਹ ਨਹੀਂ ਸੀਗੀ ਵਿੱਚ।
ਤਿੰਨ ਮੌਕੇ ਤੇ
ਤਿੰਨ ਸੀਗੀਆਂ ਮੌਕੇ ਤੇ, ਤਿੰਨ ਇਹਨਾਂ ਨੇ ਪ੍ਰਾਹੁਣੇ ਨੇ।
ਚੌਹਾਂ ਨੇ।
ਨੂੰ ਪਹਿਲਾਂ ਵੀ ਕੁੜੀ ਨੇ ਕੋਈ ਸ਼ਿਕਾਇਤ ਕੀਤੀ ਆ ਕਿ ਤੰਗ ਪਰੇਸ਼ਾਨ ਕਰਦੇ ਆ?
ਇੱਕ ਮਹੀਨਾ ਤਾਂ ਵਿਆਹ ਨੂੰ ਹੋਇਆ ਅਜੇ।
ਇੱਕ ਮਹੀਨਾ ਹੋਇਆ ਵਿਆਹ।
ਇੱਕ ਮਹੀਨੇ ਵਿਆਹ ਨੂੰ ਹੋਇਆ ਅਜੇ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਸਾਨੂੰ ਜਿਹੜਾ ਵਿਚੋਲਾ ਆ, ਉਹਨੇ ਫੋਨ ਕਰਕੇ ਇਨਫੋਰਮ ਕੀਤਾ ਕਿ ਤੁਹਾਡੀ ਕੁੜੀ ਬਿਮਾਰ ਆ, ਗਾਂਧੀ ਹਸਪੀਟਲ ਆ ਜਾਓ।
ਫਗਵਾੜੇ ਗਾਂਧੀ।
ਫਗਵਾੜੇ ਗਾਂਧੀ ਹਸਪੀਟਲ ਆ ਜਾਓ। ਉੱਥੇ ਆਏ, ਜਦੋਂ ਪਤਾ ਲੱਗਿਆ ਕੁੜੀ ਨੇ ਜ਼ਹਿਰ ਖਾਧੀ ਆ, ਉੱਥੋਂ DMC ਨੇ ਰੈਫਰ ਕਰਤਾ ਗਾਂਧੀ ਹਸਪੀਟਲ ਵਾਲਿਆਂ ਨੇ। ਉੱਥੋਂ ਕੁੜੀ ਨੂੰ ਤੇ ਡੈੱਡ ਹੋਈ ਨੂੰ ਛੱਡ ਕੇ ਮੁੰਡਾ ਫਰਾਰ ਹੋ ਗਿਆ।
ਫਰਾਰ ਹੋ ਗਿਆ।
ਭੈਣਾਂ ਵੀ ਫਰਾਰ ਆ।
ਭੈਣਾਂ ਵੀ ਫਰਾਰ ਆ। ਪੁਲਿਸ ਵਾਲਿਆਂ ਨੇ ਪੈਸੇ ਲੈ ਲਏ ਆ, ਇਹ ਕੋਈ ਕਾਰਵਾਈ ਨਹੀਂ ਕਰ ਰਹੇ, ਉਲਟਾ ਰਾਜੀਨਾਮਾ ਕਰਨ ਦੇ ਲਈ ਦਬਾਅ ਪਾ ਰਹੇ ਆ, ਮਜਬੂਰ ਕਰ ਰਹੇ ਆ ਵੀ ਰਾਜੀਨਾਮਾ ਕਰ ਲਓ। ਮਾਨਾਂਵਾਲੀ ਪਿੰਡ ਦੀ ਸਰਪੰਚ ਵੀ ਆ ਕੇ ਸਾਨੂੰ ਪ੍ਰੈਸ਼ਰਾਈਜ਼ ਕਰਦੀ ਆ। ਐਦਾਂ ਦੇ ਸਰਪੰਚਾਂ ਤੋਂ ਅਸੀਂ ਲੈਣਾ ਕੀ ਆ, ਜਿਹੜੇ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ।
ਕੁੜੀ ਦੇ ਪੇਕੇ ਕਿੱਥੇ ਆ ਜੀ?
ਮੂਨਾ ਪਿੰਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਥਾਣਾ ਬਹਿਰਾਮ।
ਹਾਂਜੀ।
ਹਾਂਜੀ ਸਰ, ਉਮਾ ਬਸਰਾ ਲੜਕੀ ਦੀ ਡੈਥ ਹੋਈ ਹੈ, ਕੀ ਮਾਮਲਾ ਹੈਗਾ ਇਹ? ਬਾਹਰ ਲੋਕ
ਇਹ ਇਦਾਂ ਹੀ ਥੋੜਾ ਚਿਰ ਪਹਿਲਾਂ, ਕਰੀਬ ਮਹੀਨਾ ਕੁ ਪਹਿਲਾਂ ਇਹਦੀ ਮੈਰਿਜ ਹੋਈ ਆ ਤੇ ਇਹਨਾਂ ਦੇ ਜਿਹੜਾ ਬਿਆਨ ਮੁਤਾਬਕ ਵੀ ਜਿਹੜਾ ਲੜਕਾ ਪਰਿਵਾਰ ਆ ਤੇ ਲੜਕਾ ਤੰਗ ਪਰੇਸ਼ਾਨ ਕਰਦੇ ਸੀ। ਉਹਦੇ ਚੱਕਰ ਦੇ ਵਿੱਚ ਜਿਹੜੀ ਆ ਇਹਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਤੇ ਸਾਨੂੰ ਜਿਹੜਾ ਇੱਕ ਡੈਥ ਹੋ ਗਈ ਆ। DMC ਤੋਂ ਆਪਾਂ ਨੂੰ ਜਿਹੜੀ ਇੰਟੀਮੇਸ਼ਨ ਵਸੂਲ ਹੋਈ ਸੀ ਤੇ ਉਸ ਤੇ ਜਿਹੜਾ ਅਸੀਂ ਬਿਆਨ ਲਿਖ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਦੇ ਮੁਤਾਬਕ ਬਿਆਨਾਂ ਦਾ ਜਿਹੜੀ ਹੈ ਕਾਰਵਾਈ ਕਰ ਦਿੱਤੀ ਹੈ, ਪਰਚਾ ਦਰਜ ਕਰ ਦਿੱਤਾ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ।
ਕੀ ਮੰਗ ਕਰਦੇ ਹਨ ਬਾਹਰ ਜਿਹੜੇ ਬਾਹਰ ਖੜੇ ਪ੍ਰਦਰਸ਼ਨ ਕਰਦੇ, ਕਿਉਂ ਕਰ ਰਹੇ?
ਇਹ ਕਹਿੰਦੇ ਜੀ ਗ੍ਰਿਫਤਾਰ ਕਰੋ ਜਲਦੀ ਹੈ ਕਿ ਹੁਣ ਜਿਹੜਾ ਮੋਬਾਈਲ ਵਗੈਰਾ ਉਹਨਾਂ ਦੇ ਬੰਦ ਨੇ ਤੇ ਇਹ FIR number ਜਿਹੜੀ ਹੈਗੀ 7 ਮਿਤੀ 8/1 ਜਿਹੜੀ ਆ 26 ਆ, ਅਸੀਂ ਦਰਜ ਕੀਤੀ ਹੋਈ ਆ ਤੇ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ, ਕੋਈ ਮੈਟਰ ਨਹੀਂ।
ਮਾਮਲਾ ਕਿੱਥੇ ਦਾ ਹੈ?
ਇਹ ਮਾਮਲਾ ਮਾਨਾਂਵਾਲੀ ਪਿੰਡ ਪੈਂਦਾ ਜੀ, ਇੱਥੇ ਵਿਆਹੀ ਸੀ ਇਹ ਲੜਕੀ ਤੇ ਪਿੱਛੋਂ ਬਹਿਰਾਮ ਮੁੰਨਾ ਪਿੰਡ ਆ ਬਹਿਰਾਮ ਥਾਣੇ ਦੇ ਵਿੱਚ, ਉੱਥੋਂ ਦਾ ਇਹਦਾ ਪਰਿਵਾਰਕ ਮੈਂਬਰ ਉੱਥੋਂ ਦੇ।
ਜਿਹੜਾ ਵਿਆਹ ਸੀ ਕਿੰਨਾ ਚਿਰ ਹੋਇਆ?
ਮਹੀਨਾ ਇੱਕ ਪਹਿਲਾਂ ਕਰੀਬ ਦੱਸਦੇ।
ਤੇ ਮੁੰਡਾ ਇਸ ਵੇਲੇ ਵਿਆਹ ਕਰਾ ਕੇ ਚਲਾ ਗਿਆ ਕਿੱਥੇ, ਕੋਈ ਜਾਣਕਾਰੀ?
ਨਹੀਂ, ਇਹ ਕਰ ਰਹੇ ਆ ਸਰ, ਇਹ ਐਕਚੁਅਲੀ ਮੁੰਡਾ ਇੱਥੇ ਆਇਆ ਹੋਇਆ ਸੀ ਤੇ ਹੁਣ ਦੇਖਦੇ ਆ ਤੇ ਜੋ ਵੀ ਹੈਗਾ।
ਕਿੰਨੇ ਦਾ ਮਾਮਲਾ ਦਰਜ ਹੈ?
ਇਹ ਮੁੰਡਾ ਤੇ ਨਾਲ ਪਰਿਵਾਰਕ ਮੈਂਬਰ ਜੋ ਵੀ ਇਹਨਾਂ ਦੇ ਬਿਆਨਾਂ ਮੁਤਾਬਕ ਜੋ ਵੀ ਕਾਰਵਾਈ ਕਰ।
ਕੋਈ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ, ਅਜੇ ਉਹ ਗ੍ਰਿਫਤਾਰ ਜਲਦੀ ਕਰ ਲਵਾਂ।